ਅੱਜ ਗੰਢਿਆਂ ਦੀ ਪਨੀਰੀ ਲੱਗੀ ਨੂੰ ਲਗਭਗ ਪੰਦਰਾਂ ਤੋਂ ਅਠਾਰਾਂ ਦਿਨ ਹੋ ਚੁੱਕੇ ਨੇ ਅਤੇ ਆਪਾਂ ਵੱਟਾਂ ਬਣਾ ਕੇ ਗੰਢਿਆਂ ਦੀ ਪਨੀਰੀ ਲਾਈ ਸੀ ਅਤੇ ਅੱਜ ਆਪਾਂ ਇਹਨੂੰ ਵੱਟਾਂ ਨੂੰ ਪਾਣੀ ਲਾ ਰਹੇ ਹਾਂ, ਕਿਉਂਕਿ ਉੱਪਰੋਂ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਇਸ ਕਰਕੇ ਆਪਾਂ ਜ਼ਿਆਦਾ ਖੁਸ਼ਕ ਨਹੀਂ ਕਰ ਸਕਦੇ ਸਬਜ਼ੀਆਂ ਨੂੰ। ਅਤੇ ਇਸ ਤਰ੍ਹਾਂ ਆਪਾਂ ਵੱਟਾਂ ਦੇ ਵਿੱਚ ਪਾਈਪਾਂ ਨੱਪੀਆਂ ਹੋਈਆਂ ਨੇ ਤਾਂ ਕਿ ਵਾਰ-ਵਾਰ ਨੱਕਾ ਨਾ ਵੱਢਣਾ ਪਵੇ।
ਅੱਛਾ।
ਬਹੁਤ ਹੀ ਸੌਖਾ ਪਾਣੀ ਛੱਡਿਆ ਜਾਂਦਾ ਵੱਟਾਂ ਦੇ ਵਿੱਚ। ਅਤੇ ਜਿਹੜੀ ਕਿ ਆਪਾਂ ਗੰਢਿਆਂ ਦੀ ਪਨੀਰੀ ਵੱਟਾਂ ਬਣਾ ਕੇ ਲਾਈ ਹੈ, ਉਹ ਆਪਾਂ ਵੱਟਾਂ ਦੇ ਉੱਪਰ ਗੰਢਿਆਂ ਦੀ ਪਨੀਰੀ ਦੀਆਂ ਲਾਈਨਾਂ ਬਣਾ ਕੇ ਲਾਈਆਂ ਹੋਈਆਂ ਨੇ। ਪਹਿਲਾਂ ਇਹਨਾਂ ਨੂੰ ਲਾਉਣ ਸਾਰ ਪਾਣੀ ਲਗਾਤਾ ਸੀ ਆਪਾਂ, ਹੁਣ ਅੱਜ ਦੂਜਾ ਪਾਣੀ ਲਗਾ ਰਹੇ ਹਾਂ। ਅਤੇ ਇਸ ਪਨੀਰੀ ਨੇ ਬਹੁਤ ਜ਼ਿਆਦਾ ਤਰੱਕੀ ਕਰਨੀ ਹੈ, ਕਿਉਂਕਿ ਜਿਹੜੀ ਆਪਣੀ ਵੱਟਾਂ ਉੱਪਰ ਲਾਈ ਹੁੰਦੀ ਹੈ ਪਨੀਰੀ, ਗੰਢੇ ਬਹੁਤ ਜ਼ਿਆਦਾ ਤਰੱਕੀ ਕਰਦੇ ਨੇ ਜਲਦੀ। ਅਤੇ ਗੋਭੀ ਬਾਰੇ ਆਪਾਂ ਪਿੱਛੇ ਗੱਲਬਾਤ ਕਰਕੇ ਹਟੇ ਹਾਂ ਕਿ ਪੰਜ ਸੱਤ ਦਿਨਾਂ ਦੇ ਵਿੱਚ ਆਪਣੀ ਸਬਜ਼ੀ ਬਣਾਉਣ ਵਾਸਤੇ ਬਿਲਕੁਲ ਤਿਆਰ ਹੈ। ਅਤੇ ਹੁਣ ਸ਼ਲਗਮਾਂ ਦੀ ਸਬਜ਼ੀ ਆਪਣੇ ਤਿਆਰ ਹੈ, ਬਿਲਕੁਲ ਚੱਲ ਰਹੀ ਹੈ। ਉਹ ਵੀ ਆਪਾਂ ਵੱਟਾਂ ਬਣਾ ਕੇ ਲਾਏ ਹੋਏ ਸੀਗੇ। ਵਰਾਇਟੀ ਬਹੁਤ ਵਧੀਆ ਸੀ ਉਹਨਾਂ ਸ਼ਲਗਮਾਂ ਦੀ। ਅਤੇ ਅੱਜ ਠੰਡ ਬਹੁਤ ਜ਼ਿਆਦਾ ਸੀ, ਮੋਟਰ ਦਾ ਪਾਣੀ ਵੀ ਨਿੱਘਾ ਲੱਗ ਰਿਹਾ ਹੈਗਾ। ਵੈਸੇ ਧੁੰਦ ਜ਼ਿਆਦਾ ਨਹੀਂ ਹੈ, ਪਰ ਠੰਡ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਆਪਾਂ ਸਬਜ਼ੀ ਸਾਰੀ ਸਬਜ਼ੀ ਨੂੰ ਅੱਜ ਪਾਣੀ ਲਗਾ ਰਹੇ ਹਾਂ। ਇੱਧਰ ਲਸਣ ਨੂੰ ਵੀ ਪਾਣੀ ਨਾਲ ਆਪਾਂ ਭਰ ਦਿੱਤਾ ਵੱਟਾਂ ਨੂੰ। ਲਸਣ ਦੀ ਜਿਹੜੀ ਬੀਜ ਦੀ ਗੰਢੀਆਂ ਦੀ ਆਪਣੀ ਵਰਾਇਟੀ ਹੈ, ਬਹੁਤ ਜ਼ਿਆਦਾ ਵਧੀਆ ਵਰਾਇਟੀ ਹੈ। ਦੇਖੋ ਤੁਸੀਂ, ਲਸਣ ਬਹੁਤ ਜ਼ਿਆਦਾ ਮੋਟੀ ਹੋ ਚੁੱਕੀ ਹੈ। ਅਤੇ ਇੱਧਰ ਧੁੰਦ ਜ਼ਿਆਦਾ ਬਹੁਤ ਅੱਜ ਨਹੀਂ ਹੈਗੀ, ਪਰ ਠੰਡ ਅਜੇ ਵੀ ਲਗਾਤਾਰ ਜਾਰੀ ਹੈ। ਅੱਜ ਆਪਾਂ ਇਕੱਲੀਆਂ ਗਾਜਰਾਂ ਨੂੰ ਛੱਡ ਕੇ ਸਾਰੀ ਸਬਜ਼ੀ ਨੂੰ ਪਾਣੀ ਲਗਾ ਰਹੇ ਹਾਂ, ਕਿਉਂਕਿ ਆਪਾਂ ਗਾਜਰਾਂ ਦੀ ਸਬਜ਼ੀ ਵੀ ਕਾਫੀ ਲੰਮਾ ਸਮਾਂ ਚੱਲ ਰਹੀ ਸੀ। ਗਾਜਰਾਂ ਨੂੰ ਸਿਰਫ ਚਾਰ ਪੰਜ ਪਾਣੀ ਲਾਉਣੇ ਪਏ ਸ਼ੁਰੂ ਵਿੱਚ, ਉਸ ਤੋਂ ਬਾਅਦ ਪਾਣੀ ਉਹਨਾਂ ਦਾ ਆਪਾਂ ਬੰਦ ਕਰਤਾ ਸੀ। ਤੁਸੀਂ ਵੇਖੋ ਵੀ ਗੰਢਿਆਂ ਦੀਆਂ ਵੱਟਾਂ ਬਿਲਕੁਲ ਪਾਣੀ ਨਾਲ ਭਰਨ ਜਾ ਰਹੀਆਂ ਨੇ, ਹਜੇ ਘੱਟ ਨੇ, ਇਸ ਕਰਕੇ ਆਪਾਂ ਇਹਨਾਂ ਨੂੰ ਭਰ ਕੇ ਪਾਣੀ ਲਾਵਾਂਗੇ, ਕਿਉਂਕਿ ਇਹਦੀ ਜਿਹੜੀ ਉੱਪਰਲੀ ਵੱਟ ਦੀ ਪਰਤ ਹੁੰਦੀ ਹੈ ਉਸ ਦੇ ਲੈਵਲ ਤੋਂ ਥੋੜ੍ਹਾ ਨੀਚਾ ਰੱਖਣਾ ਪਾਣੀ। ਗੰਢਿਆਂ ਤੱਕ, ਗੰਢਿਆਂ ਦੀ ਪਨੀਰੀ ਤੱਕ ਸਿਰਫ ਸਲਾਬ ਪਹੁੰਚਣੀ ਚਾਹੀਦੀ ਹੈ ਪਾਣੀ ਦੀ। ਜਿਹੜੀ ਕਿ ਆਪਣੀ ਪਟੜੀ ਜਾਂ ਕਹਿ ਲਓ ਵੀ ਵੱਟਾਂ ਬਣਾਈਆਂ ਹੁੰਦੀਆਂ ਨੇ, ਉਹਨਾਂ ਉੱਪਰ ਪਾਣੀ ਬਿਲਕੁਲ ਵੀ ਨਹੀਂ ਚੜ੍ਹਨਾ ਚਾਹੀਦਾ। ਅਤੇ ਇੱਧਰ ਵੇਖੋ ਤੁਸੀਂ, ਵੱਟਾਂ ਇਸ ਤਰ੍ਹਾਂ ਭਰਨ ਜਾ ਰਹੀਆਂ ਪਾਣੀ ਨਾਲ, ਬਿਲਕੁਲ ਭਰ ਦੇਣੀਆਂ ਨੇ ਆਪਾਂ, ਘੱਟ ਨਹੀਂ ਰੱਖਣੀਆਂ ਵੱਟਾਂ, ਕਿਉਂਕਿ ਜੇਕਰ ਪਾਣੀ ਦਾ ਲੈਵਲ ਥੱਲੇ ਰੱਖਾਂਗੇ ਤਾਂ ਇਹਨਾਂ ਦੇ ਉੱਪਰ ਜਿਹੜੀ ਸਿੱਲ ਨਹੀਂ ਚੜ੍ਹਨੀ। ਅਤੇ ਇੱਧਰਲੀ ਸਾਈਡ ਸ਼ਲਗਮ ਬਿਲਕੁਲ ਤਿਆਰ ਨੇ ਸਬਜ਼ੀ ਵਾਸਤੇ, ਇਹਨਾਂ ਨੂੰ ਵੀ ਆਪਾਂ ਅੱਜ ਪਾਣੀ ਲਗਾਤਾ।
ਅਤੇ ਇੱਧਰ ਸਰ੍ਹੋਂ ਬਹੁਤ ਵਧੀਆ ਹੋਈ ਪਈ ਹੈ। ਅਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਜੀ। ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।